ਇਹ ਸਾਡੇ ਬਿੱਜੂ ਦਾ ਬਰਥਡੇ ਅੱਜ, ਭਗਵੰਤ ਸਿੰਘ ਦਾ।
ਟੇਪ ਫੜਾਈ।
ਟੇਪ। ਆਹ ਸਾਡੀਆਂ ਮਾਮੀਆਂ ਵਾ ਜਿਹੜੇ ਬੈਠੇ ਆ। ਅੱਜ ਸਾਡੇ ਭਗਵੰਤ ਸਿੰਘ ਦਾ ਬਰਥਡੇ ਆ। ਆਹ ਸਾਡੀ ਭਾਬੀ ਜੀ ਆ। ਇੱਕ ਉਹ ਬੈਠੇ ਸਾਡੇ ਵੀਰ, ਇੱਕ ਬਾਪੂ ਬੈਠੇ ਅੰਦਰ ਸਾਡੇ। ਆਹ ਸਾਡੇ ਵੀਰ ਆ, ਆਹ ਸਾਡੀ ਮਾਮੀ ਆ, ਦੋ ਤਿੰਨ ਮਾਮੀਆਂ, ਚੌਥੀ ਆਹ ਮਾਮੀ, ਆਹ ਨਾਨੀ, ਭੂਈ। ਆਹ ਸਾਡਾ ਜੰਮੂ ਜਰਮਨ ਸਿੰਘ, ਪਤਾ ਨਹੀਂ ਕੁੜੀਆਂ ਵਾਂਗੂ ਸੰਗੀ ਕਿਉਂ ਜਾਂਦਾ ਏ। ਬਰਫੀ ਆ ਸਾਡੇ ਮਾਮੀ ਖੋਲ੍ਹਣ ਡਏ ਆ। ਆਹ ਵੇਖੋ ਕਿੰਨਾ ਕੁਛ ਇੱਥੇ, ਬਦਾਮ, ਕਾਜੂ, ਕਈ ਕੁਛ। ਸਾਡਾ ਦੇਸੀ ਜੁਗਾੜ ਆ। ਸਾਡੀ ਭੈਣ ਜੀ, ਇਹ ਨਨਾਣ ਆ ਸਾਡੀ ਨਰਿੰਦਰ ਕੌਰ, ਤੇ ਇਹ ਡਏ ਪਕੌੜੇ ਕੱਢਣ। ਤੇ ਜਿਹੜੇ ਪਕੌੜਿਆਂ ਵਾਸਤੇ ਅਸੀਂ ਆਏ ਆ, ਸਪੈਸ਼ਲ ਲੈ ਕੇ ਆਏ, ਉਹ ਸਾਡੇ ਅੱਗ ਡਾਹੁਣ ਡਏ ਆ। ਤੇ ਆਹ ਵੇਖੋ ਜੀ, ਸਾਡਾ ਦੇਸੀ ਚਟਣੀ, ਮੂਲੀਆਂ ਪਾ ਕੇ, ਪੁਦੀਨਾ, ਕਈ ਲਟਰ ਪਟਰ, ਘਰ ਦਾ ਦੇਸੀ ਜੁਗਾੜ। ਤੇ ਆਹ ਵੇਖੋ, ਐਦਾਂ ਕਹਿੰਦੇ ਆ, ਇਹਨੂੰ ਕਹਿੰਦੇ ਆ ਪੰਜਾਬੀ। ਤੇ ਆਹ ਸਾਡੇ ਆ ਗਏ ਪਕੌੜੇ ਗੋਭੀ ਵਾਲੇ। ਕਿਹੜੇ ਆਹ ਰਹਿ ਗਏ ਆ? ਆਹ ਗੋਭੀ ਵਾਲੇ ਆ, ਕੁਛ ਨਿਕਲਦੇ ਆ। ਤੇ ਆਹ ਸਾਡੀਆਂ ਭੈਣਾਂ ਵੇਖੋ, ਐਦਾਂ ਐਦਾਂ ਖਾਈਦਾ ਵਾ ਬਹਿ ਕੇ ਮੰਜਿਆਂ ਤੇ। ਹਾਂ, ਅਸੀਂ ਸੋਫਿਆਂ ਤੇ ਨਹੀਂ, ਪੰਜਾਬੀ ਅਸੀਂ ਵਿਰਸਾ ਨਾ ਫੇਰ ਇੱਕ ਵਾਰੀ ਯਾਦ ਕੀਤਾ ਵਾ। ਭੈਣੇ, ਐਂ ਨੂੰ ਮੂੰਹ ਕਰ ਲਓ ਮਾੜਾ ਮਾੜਾ, ਤੇ ਕੁਰਸੀ ਐਂ ਨੂੰ ਕਰ ਲਓ, ਕੁਰਸੀ ਐਂ ਨੂੰ ਕਰ ਲਓ ਤੇ ਮੂੰਹ ਐਂ ਨੂੰ ਕਰ ਲਓ। ਤੇ ਆਹ ਵੇਖੋ, ਪੰਜਾਬੀ ਵਿਰਸੇ ਨੂੰ ਅਸੀਂ ਇੱਕ ਵਾਰੀ ਨਾ ਫੇਰ। ਤੇ ਉਹ ਸਾਡੇ ਬਰਫੀ ਆ, ਸਾਡੇ ਮਾਮੀ ਖੋਲ੍ਹਣ ਡਏ ਆ। ਆਹ ਵੇਖੋ ਕਿੰਨਾ ਕੁਛ ਇੱਥੇ, ਬਦਾਮ, ਕਾਜੂ, ਕਈ ਕੁਛ।